ਬਟਾਲਾ ਭੁੱਲਰ ਰੋਡ ਦਸ਼ਮੇਸ਼ ਨਗਰ ਮੁਹੱਲਾ ਵਿੱਚ ਇੱਕ ਖਾਲੀ ਪਲਾਟ ਵਿੱਚ 35 ਤੋਂ 40 ਸਾਲਾ ਅਣਪਛਾਤੇ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਬਰਾਮਦ ਹੋਈ ਹੈ, ਜਿੱਥੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾ ਰਿਹਾ ਹੈ ਅਤੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ। ਉੱਥੇ ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਕਾਫੀ ਨੌਜਵਾਨ ਨਸ਼ਾ ਕਰਨ ਵਾਸਤੇ ਆਉਂਦੇ ਹਨ। ਕਈ ਵਾਰ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਮੇਰਾ ਨਾਮ ਲਖਵਿੰਦਰ ਸਿੰਘ ਹੈ, ਦਸ਼ਮੇਸ਼ ਨਗਰ ਮੁਹੱਲਾ ਜੇ, ਕਾਲਾ ਲੰਗਰ ਰੋਡ, ਬਟਾਲਾ।
ਜਿਹੜੀ ਡੈੱਡ ਬੋਡੀ ਮਿਲੀ ਹੈ, ਇਹ ਪਤਾ ਕੋਈ ਕਦੋਂ ਦੀ ਪਈ ਹੈ?
ਨਹੀਂ ਨਹੀਂ, ਇਹ ਸਵੇਰੇ ਵੇਖੀ ਅਸੀਂ, ਪਹਿਲਾਂ ਸਾਨੂੰ ਨਹੀਂ ਪਤਾ ਇਸ ਗੱਲ ਦਾ।
ਇੱਥੇ ਕਾਫੀ ਸਰਿੰਜਾਂ ਵਗੈਰਾ ਲੱਭੀਆਂ ਵਾ, ਉੱਥੇ ਵੇਖਣ ਦੇ ਅਸੀਂ।
ਸਰਿੰਜਾਂ ਇੱਦਾਂ ਵੀ ਇੱਥੇ ਤੇ ਰੋਜ਼ ਹੀ ਟੀਕੇ ਲਾਉਣ ਆਉਂਦੇ ਆ, ਕੋਈ ਬੁਲਟਾਂ ਤੇ ਆਉਂਦਾ ਜੇ, ਕੋਈ ਵੱਡੀਆਂ ਗੱਡੀਆਂ ਤੇ ਬਹਿ ਕੇ ਆਉਂਦੇ ਆ।
ਤੇ ਇਸ ਸੰਬੰਧੀ ਪੁਲਿਸ ਨੂੰ ਕਾਰਵਾਈ ਨਹੀਂ ਕਰਦੀ?
ਪੁਲਿਸ ਕਾਰਵਾਈ ਇੱਕ ਦੋ ਵਾਰੀ ਰਿਪੋਰਟ ਕੀਤੀ ਇਹਨਾਂ ਨੂੰ ਕੋਲ, ਇਹਨਾਂ ਨੇ ਗਾੜੀ ਕੋਈ ਕਾਰਵਾਈ ਨਹੀਂ ਕੀਤੀ।
ਸੰਤੋਖ ਸਿੰਘ ਆ, ਦਸ਼ਮੇਸ਼ ਨਗਰ ਆ।
ਜਿਹੜੀ ਡੈੱਡ ਬੋਡੀ ਮਿਲੀ ਆ, ਇਹ ਕੋਈ ਪਤਾ ਹੀ ਤੁਹਾਨੂੰ?
ਹਾਂਜੀ। ਨਹੀਂ, ਇਹਦੇ ਬਾਰੇ ਨਹੀਂ ਪਤਾ।
ਕੀ ਕਹਿਣਾ ਚਾਹੁੰਦੇ? ਇੱਥੇ ਸਰਿੰਜਾਂ ਕਾਫੀ ਵੇਖੀਆਂ ਜਾ ਰਹੀਆਂ ਨੇ।
ਇੱਥੇ ਇਹੋ ਹੀ ਆ ਵੀ ਨਾ ਕਿ ਉਹ ਨਸ਼ਿਆਂ ਵਾਲਿਆਂ ਨੂੰ ਨਾ ਕਿ ਉਹ ਠੱਲ ਪਾਈ ਜਾਵੇ, ਜਿਹੜੇ ਇੱਥੇ ਨਾ ਕਿ ਉਹ ਨਸ਼ੇ ਕਰਦੇ ਆ ਲੋਕੀ, ਨਾ ਕਰਨ।
ਕੋਈ ਮਹੱਲੇ ਵਾਲਿਆਂ ਨੂੰ ਕੰਪਲੇਂਟ ਕੀਤੀ ਗਈ ਹੈ?
ਹਾਂ, ਮਹੱਲੇ ਵੱਲੋਂ ਕੰਪਲੇਂਟ ਕੀਤੀ ਗਈ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ?
ਇਹੀ ਕਹਿੰਦੇ ਆ ਵੀ ਇੱਥੇ ਨਾ ਨਸ਼ੇ ਕਰਨ ਵਾਲਾ ਕੋਈ ਨਾ ਆਵੇ ਇੱਧਰ, ਨਾ ਕਿ ਉਹ ਮਹੱਲਾ ਸਾਡਾ ਲਾਗੇ ਘਰ ਨੇ, ਵੀ ਇੱਥੇ ਨਾ ਆਵੇ ਕੋਈ, ਨਾ ਕਿ ਉਹ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਇੱਥੇ।
ਇਹ ਅਸੀਂ ਗੁਰਪ੍ਰੀਤ ਸਿੰਘ ਜੀ, ਚੌਂਕੀ ਸਿੰਬਲ ਤੋਂ ਆਇਆ ਜੀ, ਬਟਾਲੇ ਤੋਂ। ਇਹ ਸਵੇਰੇ ਹੀ ਸਾਥੀ ਆਪਣੇ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਜੀ ਵੀ ਇੱਕ ਲਵਾਰਸ ਲਾਸ਼ ਮਿਲੀ ਹੈ ਜੀ। ਅਸੀਂ ਮੌਕੇ ਤੇ ਆਏ ਹਾਂ। ਅਜੇ ਇਹ ਉਹਦੀ ਜੇਬਾਂ ਵਗੈਰਾ ਫੋਲੀਆਂ, ਕੋਈ ਉਹਦਾ ਸ਼ਨਾਖਤੀ ਕਾਰਡ ਵਗੈਰਾ, ਉਹਦੀ ਸ਼ਨਾਖਤ ਨਹੀਂ ਹੋਈ। ਹੁਣ ਅਸੀਂ ਹਸਪੀਟਲ ਲੈ ਕੇ ਚੱਲੇ ਹਾਂ ਜੀ ਤੇ ਪੋਸਟਮਾਰਟਮ ਕਰਾਵਾਂਗੇ, ਬਾਅਦ 'ਚ ਹੀ ਪਤਾ ਲੱਗੂਗਾ ਕੀ ਕਾਰਨ ਹੈ। ਹੋਰ ਕੋਈ ਜ਼ਖਮ ਨਹੀਂ ਹੈ, ਕੋਈ ਕੁਛ ਨਹੀਂ ਹੈ। ਸਰੀਰ ਤੇ 40, 35 ਤੋਂ 40 ਸਾਲ ਦੇ ਵਿੱਚ ਹੈ ਜੀ।
ਕਿੰਨੀ ਏਜ ਲੱਗ ਰਹੀ ਹੈ? ਇੱਥੇ ਕਾਫੀ ਸਰਿੰਜਾਂ, ਟੀਕੇ ਪਏ ਆ, ਮੁਹੱਲਾ ਵਾਸੀ ਕਹਿੰਦੇ ਮੁੰਡੇ ਇੱਥੇ ਆਉਂਦੇ ਰਹਿੰਦੇ ਆ, ਕੰਪਲੇਂਟ ਵੀ ਕੀਤੀ ਹੈ ਪਰ ਕਾਰਵਾਈ ਨਹੀਂ ਹੁੰਦੀ।
ਚਲੋ ਵੈਰੀਫਾਈ ਕਰ ਲੈਂਦੇ ਹਾਂ ਜੀ ਉਹਦੇ ਬਾਰੇ। ਮੈਂ ਅਜੇ 2-4 ਦਿਨ ਹੋਏ ਆ, ਇਹੋ ਜਿਹੀ ਕੋਈ ਗੱਲ ਨਹੀਂ, ਇੱਥੇ ਕਰ ਲੈਂਦੇ ਵੈਰੀਫਾਈ।